ਕੀ ਆਪ ਉਸ ਪਾਰਟੀ ਨੂੰ ਛੱਡਿਆ ਛੋਟੇ ਤੋਂ ਤਾਂ ਪ੍ਰਧਾਨਗੀ ਖੋਈ ਸੀ ਲੋਕਾਂ ਨੇ ਇਹਨਾਂ ਦੇ ਕੁੱਟ ਵੀ ਪੈਣੀ ਆ ਇਹਨਾਂ ਦੇ ਕਈਆਂ ਤੇ ਇਹ ਜਦੋਂ ਵੋਟਾਂ ਮੰਗਣ ਜਾਣਗੇ ਨਾ ਜੀ ਮੈਨੂੰ ਲੱਗਦਾ ਕਈ ਕੁਰਤ ਖਾ ਕੇ ਜ਼ਰੂਰ ਆਉਣਗੇ ਵੋਟ ਤਾਂ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ ਆ ਅਰੋੜਾ ਸਾਹਿਬ ਵਰਕੇ ਤਾਂ ਲੱਭਣੀ ਨਹੀਂ ਨੇ ਤਾਂ ਉਦੋਂ ਸਾਡੀ ਸਾਡੇ ਨਾਲ ਆ ਕੇ ਖਲੋ ਜਾਣਾ ਕਿ ਅਰੋੜਾ ਸਾਹਿਬ ਨੇ ਪੁਰਾਣੀ ਸਾਂਝ ਕੱਢ ਲੈਣੀ ਆ ਸਾਡੇ ਵਰਗੇ ਨਾਲ ਉਸੇ ਤਰ੍ਹਾਂ ਮੈਨੂੰ ਤਾਂ ਨਰੇਸ਼ ਟਗਾਂ ਦਾ ਵੀ ਨਹੀਂ ਪਤਾ ਸੀ ਇਹ ਕਦੋਂ ਗਿਆ ਤੇ ਮੁੜਿਆ ਆ ਚਲ ਤੂੰ ਵੀ ਬੰਦਾ ਛਿਆਣਾ ਭਾਈ ਜਿਹੜਾ ਸਮੇਂ ਨਾਲ ਹੀ ਮੁੜਿਆ ਆ ਮੈਨੂੰ ਹੁਣੇ ਦੱਚ ਰਿਹਾ ਇਹ ਕਹਿੰਦਾ ਮੇਰਾ ਤਾਂ ਮੁੰਡਾ ਵੀ ਐਡਵੋਕੇਟ ਜਰਨਲ ਦੇ ਡਫਟਰ ਕੇ ਐਡੀਸ਼ਨਲ ਏਜੀ ਲਾਇਆ ਹੋਇਆ ਸੀ ਉਹ ਮੈਂ ਕਹੇ ਸ਼ੁਕਰ ਹੈ ਤੁਹਾਨੂੰ ਪੰਜਾਬ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈਏ ਤੁਸੀਂ ਜਾਗਦੇ ਹੋ ਜ਼ਮੀਰਾਂ ਵਾਲੇ ਹੋ ਹਲੇ ਕਈ ਸੁੁੱਤੀ ਜ਼ਮੀਰਾਂ ਵਾਲੇ ਉੱਥੇ ਬੈਠੇ ਆ ਜਿਨ੍ਹਾਂ ਨੂੰ ਆਪਣੀ ਜ਼ਮੀਰ ਜਗਾਉਣੀ ਚਾਹੀਦੀ ਸਰਕਾਰਾਂ ਬਣਦੀਆਂ ਲੋਕਾਂ ਦੇ ਸਿਰ ਤੇ ਔਰ ਸਰਕਾਰਾਂ ਚੱਲਦੀਆਂ ਲੋਕਾਂ ਵਾਸਤੇ ਸਰਕਾਰ ਕੇਜਰੀਵਾਲ ਵਾਸਤੇ ਨਹੀਂ ਬਣੀ ਜਾਂ ਕੇਜਰੀਵਾਲ ਨੂੰ ਹੈਲੀਕਾਪਟਰ ਤੇ ਹੂਟੇ ਦਿਵਾਉਣ ਵਾਸਤੇ ਨਹੀਂ ਬਣੀ ਮੈਂ ਜਿਹੜੀ ਗੱਲ ਕਰ ਰਿਹਾ ਸਾਂ ਕਿ ਗੋਗੀ ਜੀ ਦੀ ਡੈਥ ਹੋਈ ਕਿ ਕਿਸੇ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਗੋਗੀ ਕਿੱਡਾ ਕੋ ਫਰਸਟ੍ਰੇਟਡ ਸੀ ਕਿੱਡਾ ਗ ਦੁਖੀ ਸੀ ਇਹ ਸਿਸਟਮ ਤੋਂ ਕਿਉਂਕਿ ਸਾਰਿਆਂ ਨੇ 2022 ਚ ਇਹਨਾਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਵੈਦੇ ਆਪਦੇ ਆਪਦੇ ਇਲਾਕੇ ਚ ਕਰਕੇ ਆਏ ਸਨ ਬਦਲਾਵ ਦੇ ਨਾਂ ਤੇ ਇਹੀ ਗੱਲ ਕਹਿ ਕੇ ਆਏ ਸੀ ਨਾ ਕਿ ਪਿਛਲੀਆਂ ਜੰਨੀਆਂ ਸਰਕਾਰਾਂ ਨੇ ਉਹ ਮਾੜੀਆਂ ਨੇ ਹੁਣ ਚੰਗੇ ਲੋਕ ਆਏ ਆ ਚੰਗੀ ਸੋਚ ਵਾਲੇ ਆਏ ਆਏ ਬਦਲਾਵ ਲਿਆਉਣਗੇ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਦਲਾਵ ਇਹ ਜਾਊਗਾ ਜਿਹੜਾ ਪੰਜਾਬ ਨੂੰ ਆਈਸੀਯੂ ਚ ਪਾ ਦੂਗਾ ਅੱਜ ਗੋਗੀ ਸਾਹਿਬ ਨੇ ਬੜੀ ਹਿੰਮਤ ਰੱਖਦਾ ਜੀ ਮੈਂ ਉਹਨਾਂ ਦੀ ਵੀ ਮੈਂ ਇਹਨਾਂ ਦੀ ਵੀ ਵੀਡੀਓ ਆਪ ਚੜਾ ਕੇ ਇਹਨਾਂ ਦੀ ਇੱਜ਼ਤ ਕੀਤੀ ਸੀ ਔਰ ਮੈਂ ਅਪੀਲ ਕੀਤੀ ਸੀ ਜੇ ਜਾਗਦੇ ਜ਼ਮੀਰਾਂ ਵਾਲੋ ਅੱਜ ਵੀ ਜਾਗ ਜਾਓ ਪੰਜਾਬ ਖਾਤਰ ਜਿ ਦਿਨ ਗੋਗੀ ਨੇ ਨੀ ਪੱਥਰ ਤਾਂ ਆ ਸੀਗਾ ਮੈਂ ਸਭ ਤੋਂ ਪਹਿਲਾਂ ਲਾਈਵ ਹੋ ਕੇ ਆਪ ਦੀ ਗੱਲ ਰੱਖੀ ਸੀ ਉਹਦਾ ਮੈਨੂੰ ਫੋਨ ਵੀ ਆਇਆ ਤੇ ਮੈਂ ਗੋਗੀ ਪਰਚਾ ਨਾ ਕਰਾ ਲਈ ਮੈਨੂੰ ਫੋਨ ਕਰੀ ਜਾਂਦਾ ਮੈਨੂੰ ਕਹਿੰਦਾ ਪਾਜੀ ਤੁਸੀਂ ਮੇਰੀ ਹੌਸਲਾ ਵਜਾਈ ਕਰਤੀ ਮੈਂ ਪ੍ਰਵਾਹ ਵੀ ਕਰਦਾ ਇਹ ਸਰਕਾਰ ਦੀ ਮੈਨੂੰ ਨਹੀਂ ਪਤਾ ਸੀਗਾ ਕਿ ਕੁਝ ਸਮਾਂ ਬਾਅਦ ਉਹ ਵਿਚਾਰਾ ਇਹ ਦੁਨੀਆ ਪਾਨੀ ਸੰਸਾਰ ਨੂੰ ਆਲਬੇ ਦਾ ਕਹਿ ਜੂਗਾ ਮਗਰ ਜਿੰਨੀ ਸਾਡੀ ਆਪਸ ਚ ਗੱਲ ਹੋਈ ਉਹ ਐਡਾ ਦੁਖੀ ਸੀ ਆਮ ਆਦਮੀ ਪਾਰਟੀ ਤੋਂ ਕਿ ਮੈਂ ਬਿਆਨ ਨਹੀਂ ਕਰ ਸਕਦਾ ਇਲੈਕਸ਼ਨ ਜੇ ਅੱਜ ਹੋ ਰਹੀ ਆ ਸਾਧ ਸੰਗਤ ਜੀ ਉਸ ਜਿਹੜਾ ਸਾਡੇ ਇਹ ਸਾਡੇ ਸਾਰਿਆਂ ਦੇ ਵਿਚਾਰ ਨਹੀਂ ਰਿਹਾ ਮਗਰ ਉਹਦੇ ਕਾਰਨ ਕੀ ਸਨ ਉਸ ਗੱਲ ਨੂੰ ਵਿਚਾਰਨ ਦੀ ਲੋੜ ਆ ਸਤਿਕਾਰਯੋਗ ਸਾਹਿਬ ਅਮਰੀਕ ਸਿੰਘ ਜੀ ਉਹਨੇ ਬੋਲ ਕੇ ਗਏ ਆ ਤੁਸੀਂ ਸਾਰਿਆਂ ਨੇ ਇਹਨਾਂ ਦੀ ਖਬਰ ਵੀ ਇਨਾਂ ਦੀ ਸਾਰੀ ਗੱਲ ਉਸ ਸਮੇਂ ਅਖਬਾਰਾਂ 'ਚ ਪੜ੍ਹੀ ਵੀ ਆ ਚੈਨਾਂ 'ਚ ਸੁਣੀ ਵੀ ਆ ਕਦੋਂ ਤੱਕ ਬਰਦਾਸ਼ਤ ਕਰਨਾ ਮੈਨੂੰ ਇਹ ਗੱਲ ਦੱਸ ਦਿਓ ਹੁਣ ਤਾਂ ਪਾਣੀ ਵੀ ਸਿਰੋਂ ਲੰਘ ਗਿਆ ਮੈਂ ਹਾਰਾ ਨਾ ਕਿ ਐਡੇ ਬੇਸ਼ਰਮ ਲੋਕ ਨੇ ਔਰ ਭਗਵੰਤ ਮਾਨ ਤੋਂ ਆਸ ਰੱਖੀ ਜਾ ਸਕਦੀ ਜਿਹੜਾ ਬੰਦਾ ਆਪ ਦੇ ਧੀ ਪੁੱਤ ਦਾ ਨਹੀਂ ਹੋਇਆ ਸਾਥ ਸੰਗਤ ਦੀ ਉਹਨੇ ਥੋੜਾ ਕਿੱਥੋਂ ਹੋ ਜਾਣਾ ਮੈਨੂੰ ਤਾਂ ਇਹ ਹੀ ਸਮਝ ਆਉਂਦਾ ਮੇਰੇ ਨਾਲ ਤਾਂ ਰੌਲਾ ਹੀ ਹੈ ਨਾ ਮੈਨੂੰ ਤਾਂ ਕਹਿੰਦਾ ਸੀਗਾ ਬੋਲਿਆ ਨਾ ਕਰ ਮੈਂ ਹੁਣ ਵੀ ਜਦੋਂ ਮੈਨੂੰ ਸੈਟ ਬੁਲਾਉਂਦੀ ਆ ਮੈਨੂੰ ਸਵਾਲ ਘੱਟ ਕਹਿੰਦੀ ਕਿਤੇ ਭਗਵੰਤ ਖਲਾਬ ਨਾ ਬੋਲਿਆ ਕਰ ਮੈਂ ਕਿਉਂ ਮੈਂ ਕਿਉਂ ਨਾ ਬੋਲਾਂ ਮੈਂ ਉਹਨੂੰ ਦੱਸਦੀ ਜਾ ਕੇ ਹਲੇਖ ਮੈਂ ਬੋਲਦਾ ਕਿਤੇ ਮੇਰਾ ਹੱਥ ਪੈ ਗਿਆ ਨਾ ਫਿਰ ਉਹ ਹਾਵ ਕਰੂ ਤੇਰੇ ਨਾਲ ਚੀਟੇ ਕਰੇਗਾ ਮੈਂ ਕਿਸੇ ਦੇ ਖਿਲਾਫ ਨਹੀਂ ਤੁਹਾਨੂੰ ਸਰਕਾਰਾਂ ਚ ਤੁਹਾਨੂੰ ਪਾਵਰ ਦਿੱਤੀ ਆ ਤੁਹਾਨੂੰ ਮੁੱਖ ਮੰਤਰੀ ਬਣਾਇਆ ਸਟੇਕ ਕਮਿਟਿਡ ਟੂ ਯੋਰ ਕੋਰਸ ਜੋ ਤੁਸੀਂ ਵਾਦਾ ਕੀਤਾ ਸੀ ਉਸ ਗੱਲ ਦੀ ਕਮਿਟਮੈਂਟ ਤੇ ਰਹੋ ਲੋਕਾਂ ਨੂੰ ਝੂਠ ਬੋਲ ਕੇ ਚੀਟ ਕਰਕੇ ਠੱਗੀ ਮਾਰ ਕੇ ਗੱਡੀ ਨਹੀਂ ਚੱਲਨੀ ਹਰੇਕ ਨੂੰ ਭਾਸ਼ਣ ਵੇਖ ਲੋ ਕੀ ਹੁੰਦਾ ਮਤਲਬ ਮੈਂ ਕੀ ਕਹਿ ਰਾਂ ਜੀ ਵਿਧਾਨ ਸਭਾ ਇਹ ਬੰਦਾ ਸ਼ਰਾਬ ਪੀ ਕੇ ਜਾਂਦਾ ਕੀ ਇਹ ਬਦਲਾਅ ਸੀ ਜੀ ਇਹ ਬੰਦਾ ਸ਼ਰਾਬ ਪੀ ਕੇ ਗੁਰੂ ਘਰ ਚ ਜਾਵੇ ਕੀ ਇਹ ਬਦਲਾਅ ਸੀ ਪਾਰਲੀਮੈਂਟ ਚ ਮੈਂ ਨਹੀਂ ਇਹਦੇ ਨਾਲ ਤੇ ਐਮਪੀ ਆ galactosha ji ਲੁਧਿਆਣੀ ਰਹਿੰਦੇ ਆ ਜੀ ਉਹ ਨਾਲ ਤੇ ਐਮਪੀ ਸਰ ਸਤਕਾਰ ਦੋ